ਸ਼੍ਰੀਮਤੀ ਸੰਤੋਸ਼ ਦੁਲਾਰ ਸਰਵਹਿਤਕਾਰੀ ਵਿੱਦਿਆ ਮੰਦਰ ਮਾਝੀ ਵਿਖੇ ਅੱਜ ਪ੍ਰੋਗਰਾਮ ਕਰਵਾਇਆ ਗਿਆ। ਤਾਂ ਜਾਣਕਾਰੀ ਦੇ ਦਈਏ, ਜਿੱਥੇ ਸੰਸਕ੍ਰਿਤ ਮਹਾ ਉਤਸਵ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿੱਥੇ ਜਾਣਕਾਰੀ ਦੇ ਦਈਏ ਕਿ ਪਟਿਆਲਾ ਵਿਭਾਗ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਜਿਹੜਾ ਹਿੱਸਾ ਲਿਆ ਗਿਆ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜੀ ਕਲਾਕ੍ਰਿਤੀ ਬਣਾਈ ਜਾ ਰਹੀ ਹੈ, ਤਾਂ ਮੂਰਤੀਆਂ ਦਾ ਜਿਹੜਾ ਇਹ ਪਹਿਲਾ ਅਸੀਂ ਕਹਿ ਸਕਦੇ ਹਾਂ ਕੰਪੀਟੀਸ਼ਨ ਕਰਵਾਇਆ ਜਾ ਰਿਹਾ। ਤਾਂ ਦੇਖ ਸਕਦੇ ਹੋ, ਤਾਂ ਹੋਰ ਵੀ ਕੰਪੀਟੀਸ਼ਨ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਬੱਚਿਆਂ ਦੇ ਵੱਲੋਂ ਵੱਖ-ਵੱਖ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲਿਆ ਗਿਆ, ਆਪਣੀ ਪ੍ਰਤੀਯੋਗਿਤਾ ਨੂੰ ਦਰਸਾਇਆ ਗਿਆ ਮੁੱਖ ਮਹਿਮਾਨਾਂ ਵਜੋਂ। ਤਾਂ ਜਾਣਕਾਰੀ ਦੇ ਦਈਏ ਕਿ ਖਾਸ ਤੌਰ ਤੇ ਬਲਜਿੰਦਰ ਕੌਰ ਮੈਡਮ ਵੀ ਜਿਹੜੇ ਪਹੁੰਚੇ ਸੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਵੱਖ-ਵੱਖ ਬੱਚਿਆਂ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਇਸ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਜਿੱਤ ਵੀ ਹਾਸਲ ਕੀਤੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜਾ ਇਹ ਪ੍ਰੋਗਰਾਮ ਹੈ ਤਾਂ ਪਟਿਆਲਾ ਵਿਭਾਗ ਦੇ ਜਿੰਨੇ ਸਰਵਹਿਤਕਾਰੀ ਸਕੂਲ ਆਉਂਦੇ ਨੇ, ਤਾਂ ਉਹਨਾਂ ਦੇ ਬੱਚਿਆਂ ਦੇ ਵੱਲੋਂ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਲਿਆ ਗਿਆ ਤੇ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਜਿਹੜੇ ਕੰਪੀਟੀਸ਼ਨ ਨੇ ਤਾਂ ਉਹ ਕਰਵਾਏ ਗਏ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਬੱਚਿਆਂ ਦੇ ਲਈ ਖਾਸ ਤੌਰ ਤੇ ਜਿਹੜਾ ਇਹ ਪ੍ਰੋਗਰਾਮ ਸੀ, ਜਿਸ ਦੇ ਵਿੱਚ ਬੋਲੀ ਨੂੰ ਲੈ ਕੇ ਉਹਨਾਂ ਦੇ ਅਸੀਂ ਕਹਿ ਸਕਦੇ ਹਾਂ ਨਾਲ ਹੀ ਉਹਨਾਂ ਦੀ ਕਲਾਕ੍ਰਿਤੀ ਨੂੰ ਪੇਸ਼ ਕਰਨ ਦੇ ਲਈ ਜਿਹੜਾ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਤਾਂ ਹਰ ਸਾਲ ਹੁੰਦਾ, ਤਾਂ ਇਸ ਸਾਲ ਵੀ ਜਿਹੜਾ ਮਾਝੀ ਸਕੂਲ ਦੇ ਵਿੱਚ ਆਯੋਜਿਤ ਕੀਤਾ ਗਿਆ। ਤੇ ਇਹ ਸਾਰੇ ਪ੍ਰੋਗਰਾਮ ਨੂੰ ਲੈ ਕੇ ਕੀ ਕਹਿਣਾ ਹੈ ਸਕੂਲ ਦੇ ਪ੍ਰਿੰਸੀਪਲ ਦਾ, ਤੁਸੀਂ ਵੀ ਸੁਣੋ।
ਮਤਲਬ ਕਿ ਜੋ ਸਾਡਾ ਇਹ ਸਕੂਲ ਹੈ, ਉਹ ਸਰਵਹਿਤਕਾਰੀ ਸਿੱਖਿਆ ਸਮਿਤੀ ਦੇ ਨਾਲ ਸੰਬੰਧਿਤ ਹੈ, ਉਹਦੇ ਨਾਲ ਰਿਲੇਟਡ ਹੈ। ਤੇ ਇਸ ਸਕੂਲ ਦਾ ਨਾਮ ਸ਼੍ਰੀਮਤੀ ਸੰਤੋਸ਼ ਦੁਲਾਰ ਸਰਵਹਿਤਕਾਰੀ ਵਿੱਦਿਆ ਮੰਦਿਰ ਹੈ, ਜੋ ਕਿ ਭਵਾਨੀਗੜ੍ਹ ਔਰ ਨਾਭਾ ਮੇਨ ਸੜਕ ਦੇ ਉੱਪਰ ਪੈਂਦਾ ਹੈ। ਤੇ ਇਹ ਪ੍ਰਾਂਤ ਲੈਵਲ ਦੇ ਉੱਪਰ ਟੋਟਲ 11 ਵਿਭਾਗ ਹੈ। ਉਹਨਾਂ ਦੇ ਵਿੱਚ ਹਰ ਇੱਕ ਵਿਭਾਗ ਲੈਵਲ ਦੇ ਉੱਪਰ ਅੱਜ ਦੇ ਦਿਨ ਦੇ ਵਿੱਚ ਸੰਸਕ੍ਰਿਤੀ ਗਿਆਨ ਮਹੋਤਸਵ, ਮਹਾਉਤਸਵ ਹੈ, ਜੋ ਇੱਕ ਪ੍ਰੋਗਰਾਮ ਹੈ, ਉਹ ਹਰ ਸਾਲ ਕਰਵਾਇਆ ਜਾਂਦਾ ਹੈ। ਇਸ ਦੇ ਵਿੱਚ ਵਿਭਾਗ ਦੇ ਸਾਰੇ ਸਕੂਲ ਆਉਂਦੇ ਨੇ। ਆਪਣਾ ਜੋ ਸਕੂਲ ਹੈ, ਉਹ ਪਟਿਆਲਾ ਵਿਭਾਗ ਦੇ ਵਿੱਚ ਆਉਂਦਾ ਹੈ ਤੇ ਨਾਭਾ ਸੰਕੁਲ ਦੇ ਵਿੱਚ ਪੈਂਦਾ ਹੈ। ਇਸ ਦੇ ਵਿੱਚ ਬੱਚਿਆਂ ਦਾ ਪ੍ਰਸ਼ਨ ਮੰਚ, ਤਤਕਾਲਿਕ ਭਾਸ਼ਣ, ਤਤਕਾਲਿਕ ਭਾਸ਼ਣ ਦੇ ਵਿੱਚ ਬੱਚਿਆਂ ਨੂੰ ਸਲਿੱਪ ਦਿੱਤੀ ਜਾਂਦੀ ਹੈ। ਉਸ ਦੇ ਵਿੱਚ ਜੋ ਟੌਪਿਕ ਆਉਂਦਾ, ਉਸ ਦੇ ਲਈ ਸਿਰਫ 3 ਮਿੰਟ ਦਾ ਸੋਚਣ ਦਾ ਸਮਾਂ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਆਪਣੀ ਸਪੀਚ ਡਿਲੀਵਰ ਕਰਨ ਲਈ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਕਥਾ ਕਥਨ, ਸਟੋਰੀ ਟੈਲਿੰਗ ਤੇ ਮੂਰਤੀ ਕਲਾ, ਆਚਾਰਿਆ ਪੱਤਰ ਵਾਚਨ, ਇਹ ਸਾਰੇ ਜੋ ਇਵੈਂਟ ਨੇ ਉਹ ਕਰਵਾਏ ਜਾਂਦੇ।
ਸਰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਕਿਉਂਕਿ ਜੋ ਇਹ ਪ੍ਰੋਗਰਾਮ ਹੈ ਜਾਂ ਫਿਰ ਜੋ ਸਾਡੀ ਇਹ ਸੰਸਥਾ ਹੈ, ਉਹ ਮੇਨ ਰੂਪ ਦੇ ਵਿੱਚ ਸੰਸਕਾਰਾਂ ਦੇ ਨਾਲ ਰਿਲੇਟਡ, ਸੰਸਕ੍ਰਿਤੀ ਦੇ ਨਾਲ ਰਿਲੇਟਡ ਜਾਂ ਸੰਸਕ੍ਰਿਤੀ ਦੀਆਂ ਚੀਜ਼ਾਂ ਨੂੰ ਲੈ ਕੇ ਹੀ ਜਾਂ ਉਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਹੀ ਆਪਣਾ ਮੇਨ ਰੋਲ ਪਲੇ ਕਰਦੀ ਹੈ। ਮਤਲਬ ਕਿ ਬਹੁਤ ਸਾਰੇ ਇਵੈਂਟ ਨੇ ਜਿਹੜੇ ਮੋਸਟਲੀ ਇੱਥੇ ਕਰਵਾਏ ਜਾਂਦੇ ਨੇ, ਪਰ ਇਹ ਜੋ ਸੁਸਾਇਟੀ ਹੈ, ਉਹਦਾ ਮੇਨ ਮੋਟਿਵ ਸਿੱਖਿਆ ਵੀ ਔਰ ਸੰਸਕਾਰ ਵੀ।
ਮਤਲਬ ਕਿ ਸਾਡਾ ਮੇਨ ਮੋਟਿਵ ਇਹੀ ਹੈ ਕਿ ਬੱਚਿਆਂ ਨੂੰ ਸਿੱਖਿਆ ਦੇਣ ਦੇ ਨਾਲ ਨਾਲ ਉਹਨਾਂ ਦੇ ਸੰਸਕਾਰ ਦਾ, ਜੋ ਕਿ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਸੰਸਕਾਰਾਂ ਦਾ ਇੱਕ ਪਹਿਲੂ ਹੈ, ਉਹ ਬੱਚਿਆਂ ਦੇ ਵਿੱਚੋਂ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈ। ਤੇ ਸਾਡਾ ਇਹੀ ਮੋਟਿਵ ਹੈ ਕਿ ਬੱਚਿਆਂ ਨੂੰ ਸੰਸਕਾਰ ਵੀ ਪ੍ਰੋਪਰ ਰੂਪ ਦੇ ਵਿੱਚ ਦਿੱਤੇ ਜਾਣ ਤੇ ਨਾਲ ਹੀ ਨਾਲ ਬੱਚਿਆਂ ਦੀ ਸਿੱਖਿਆ ਦੇ ਉੱਪਰ ਵੀ ਪੂਰਾ ਧਿਆਨ ਦਿੱਤਾ ਜਾਵੇ।
ਤੁਹਾਡੇ ਸਕੂਲ ਦੇ ਬੱਚਿਆਂ ਦੀ ਕਲਾਕ੍ਰਿਤੀ ਦੇਖ ਰਹੇ ਸੀ, ਜਿਹਦੇ ਵਿੱਚ ਉਹਨਾਂ ਨੇ ਗਿੱਧਾ ਤਿਆਰ ਕੀਤਾ ਗਿਆ ਸੀ ਬੋਲੀਆਂ ਰਾਹੀਂ, ਤਾਂ ਉਸ ਬਾਰੇ ਇਹ ਕਿਵੇਂ ਜ਼ਿਹਨ ਚ ਆਇਆ ਵੀ ਇਦਾਂ ਦਾ ਜਿਹੜਾ, ਕਿਉਂਕਿ ਬਹੁਤ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਦੇਖਦੇ ਹਾਂ, ਜਿਹੜੀਆਂ ਰਿਕਾਰਡ ਬੋਲੀਆਂ ਨੇ ਉਹ ਉਹਦੇ ਤੇ ਡਾਂਸ ਕੀਤਾ ਜਾਂਦਾ, ਪਰ ਜਿਹੜਾ ਆਪ ਗਾ ਕੇ, ਇਹ ਕਿਵੇਂ ਜ਼ਿਹਨ ਚ ਆਇਆ?
ਅਸਲ ਦੇ ਵਿੱਚ ਜੋ ਸਾਡੀ ਸੁਸਾਇਟੀ ਹੈ ਨਾ, ਉਹਦਾ ਮੋਟਿਵ ਹੀ ਇਹੀ ਹੈ, ਕਿਉਂਕਿ ਸੁਸਾਇਟੀ ਦੇ ਵੱਲੋਂ ਇੱਕ ਬਾਲ ਸ਼ਿਵਰ ਵੀ ਆਰਗੇਨਾਈਜ਼ ਕੀਤਾ ਜਾਂਦਾ ਹੈ। ਉਸ ਦੇ ਵਿੱਚ ਕਦੇ ਵੀ ਰਿਕਾਰਡਿੰਗ ਜੋ Song ਨੇ ਜਾਂ ਕੁਝ ਵੀ ਹੈ, ਉਹਦੇ ਉੱਪਰ ਕਦੇ ਪਰਫਾਰਮ ਨਹੀਂ ਕੀਤਾ ਜਾਂਦਾ। ਈਵਨ ਕਿ ਜੇ ਅਸੀਂ ਐਨੂਅਲ ਫੰਕਸ਼ਨ ਵੀ ਆਰਗੇਨਾਈਜ਼ ਕਰਦੇ ਹਾਂ, ਉਹਦੇ ਵਿੱਚ ਵੀ ਬੱਚੇ ਖੁਦ ਇੰਸਟਰੂਮੈਂਟ ਪਲੇ ਕਰਦੇ ਨੇ ਤੇ ਖੁਦ ਹੀ ਉਸ ਨੂੰ ਗਾਉਂਦੇ ਨੇ। ਤੇ ਉਸੇ ਤਰ੍ਹਾਂ ਨਾਲ ਉਰੇ ਵੀ ਜੋ ਇਸ ਸਕੂਲ ਦੇ ਵਿੱਚ ਮਤਲਬ ਕਿ ਇੱਕ ਸ਼ੁਰੂ ਤੋਂ ਪਰੰਪਰਾ ਚੱਲਦੀ ਆ ਰਹੀ ਹੈ ਕਿ ਜੋ ਰਿਕਾਰਡਡ ਚੀਜ਼ਾਂ ਨੇ ਉਹਨਾਂ ਨੂੰ ਇਗਨੋਰ ਕਰਕੇ ਬੱਚੇ ਖੁਦ ਆਪਣੀ ਪਰਫਾਰਮੈਂਸ ਹੈ ਜਿਹੜੀ, ਉਹ ਖੁਦ ਬੋਲ ਕੇ ਜਾਂ ਖੁਦ ਗਾ ਕੇ ਉਸ ਦੇ ਉੱਪਰ ਪਰਫਾਰਮ ਕਰਨ। ਉਹ ਸੰਸਕ੍ਰਿਤੀ ਦੇ ਨਾਲ ਰਿਲੇਟਡ ਹੈ, ਕਿਉਂਕਿ ਜੋ ਉਹਨੇ ਅੱਜ ਵਾਲਾ ਪ੍ਰੋਗਰਾਮ ਆਰਗੇਨਾਈਜ਼ ਹੋਇਆ ਹੈ, ਇਹ ਵੀ ਸੰਸਕ੍ਰਿਤੀ ਦੇ ਨਾਲ ਰਿਲੇਟਡ ਹੈ। ਜੋ ਵੀ ਬੱਚਿਆਂ ਦੇ ਪ੍ਰਸ਼ਨ ਮੰਚ ਹੋਏ ਨੇ, ਉਹ ਸੰਸਕ੍ਰਿਤੀ ਦੇ ਨਾਲ ਰਿਲੇਟਡ ਹੀ ਉਹਨਾਂ ਤੋਂ ਪ੍ਰਸ਼ਨ ਪੁੱਛੇ ਗਏ ਨੇ। ਤਾਂ ਮਤਲਬ ਕਿ ਕਿਤੇ ਨਾ ਕਿਤੇ ਸਾਡੀ ਇਹ ਸੋਚ ਹੁੰਦੀ ਹੈ ਕਿ ਅਸੀਂ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਦੇ ਨਾਲ ਵੀ ਜੋੜ ਕੇ ਰੱਖੀਏ। ਤਾਂ ਇਸ ਤਰ੍ਹਾਂ ਨਾਲ ਹਮੇਸ਼ਾ ਸੰਸਕ੍ਰਿਤੀ ਦੇ ਨਾਲ ਰਿਲੇਟਡ ਚੀਜ਼ਾਂ ਹੀ ਨੇ ਜੋ ਅਸੀਂ ਉਹ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।